ਪੰਜਾਬ ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਨੇ, ਬਲਾਕ ਸੰਮਤੀ ਦੀਆਂ ਚੋਣਾਂ ਹੋਣੀਆਂ ਨੇ, ਉਸ ਵਿਚਾਲੇ ਐਨਓਸੀ ਦਾ ਬੜਾ ਰੌਲਾ ਪੈ ਗਿਆ। ਜਿਹੜੀ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ, ਉਹਨਾਂ ਨੇ ਵੀ ਸਵਾਲ ਖੜ੍ਹੇ ਕੀਤੇ ਨੇ ਕਿ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਜਿਹੜੀਆਂ ਗਲਤੀਆਂ ਤੁਸੀਂ ਪਿੱਛੇ ਕੀਤੀਆਂ ਉਹੀ ਗਲਤੀਆਂ ਦੁਬਾਰਾ ਹੋ ਰਹੀਆਂ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਸਰਪੰਚੀ ਚੋਣਾਂ, ਪੰਚਾਇਤੀ ਚੋਣਾਂ, ਨਗਰ ਨਿਗਮ ਚੋਣਾਂ, ਮਾਰਕੀਟ ਕਮੇਟੀ ਦੀਆਂ ਚੋਣਾਂ, ਬਲਾਕ ਸੰਮਤੀ ਦੀਆਂ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਜਿਹੜਾ ਸਾਡਾ ਥ੍ਰੀ ਟਾਇਰ ਸਿਸਟਮ, ਫਿਰ ਵਿਧਾਨ ਸਭਾ, ਫਿਰ ਲੋਕ ਸਭਾ, ਜਿਹੜੀਆਂ ਸਾਡੀ ਹੇਠਲੀ ਪੰਚਾਇਤੀ ਚੋਣਾਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਇਹ ਜੇ ਇਹ ਹਰ ਸਰਕਾਰ ਜਿੱਤਦੀ ਹੈਗੀ ਆ, ਪਰ ਫਿਰ ਵਿਧਾਨ ਸਭਾ 'ਚ ਪਤਾ ਲੱਗਦਾ ਹੈਗਾ। ਆਪਾਂ ਪਿਛਲੀਆਂ ਤਿੰਨ ਸਰਕਾਰਾਂ ਦੇ ਟਰਮ 'ਤੇ ਗੱਲ ਕਰ ਲੈਂਦੇ ਕਿ ਕਾਂਗਰਸ ਪਾਰਟੀ ਨੇ ਵੀ ਕਿਹਾ, ਰਾਜਾ ਅਮਰਿੰਦਰ ਸਿੰਘ ਵੜਿੰਗ ਉਹਨਾਂ ਦੀ ਵੀ ਸਟੇਟਮੈਂਟ ਆਈ ਹੈ ਕਿ ਜਿਹੜੇ ਸਾਡੇ ਕੈਂਡੀਡੇਟ ਨੇ ਉਹਨਾਂ ਨੂੰ ਨਾ ਹੀ ਚੁੱਲ੍ਹਾ ਟੈਕਸ ਮਿਲ ਰਿਹਾ, ਨਾ ਹੀ ਐਨ ਓ ਸੀ ਦਿੱਤੀ ਜਾ ਰਹੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅਰਸ਼ਦੀਪ ਸਿੰਘ ਕਲੇਰ ਹੋਣਾ ਨੇ ਸੂਬਾ ਚੋਣ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਹੈ, ਫਿਰ ਉਹਨਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਲੋਕਾਂ ਨੂੰ ਇਤਰਾਜ਼ ਐਨ ਓ ਸੀ ਨਹੀਂ ਦਿੱਤੀ ਜਾ ਰਹੀ, ਚੁੱਲ੍ਹਾ ਟੈਕਸ ਵੀ ਨਹੀਂ ਦਿੱਤਾ ਜਾ ਰਿਹਾ। ਫਿਰ ਹਾਈ ਕੋਰਟ ਨੇ ਆਰਡਰ ਪਾਸ ਕੀਤੇ ਹੈਗੇ ਨੇ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਪਿਛਲੀਆਂ ਆਪਾਂ ਗੱਲ ਕਰੀਏ ਵੀਹ ਸੌ ਸਤਾਰਾਂ ਦੇ ਵਿੱਚ, ਵੀਹ ਸੌ ਸਤਾਰਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ। ਵੀਹ ਸੌ ਅਠਾਰਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ, ਕਾਂਗਰਸ ਪਾਰਟੀ ਨੇ ਜਿੱਤ ਲਈਆਂ, ਪਿੰਡਾਂ 'ਚ ਸਰਪੰਚ ਉਹਨਾਂ ਦੇ ਬਣ ਗਏ। ਫਿਰ ਉਸ ਤੋਂ ਬਾਅਦ ਨਗਰ ਨਿਗਮ ਬਣੀਆਂ ਹੋਈਆਂ, ਉਹਨਾਂ ਦੇ ਮੇਅਰ ਬਣ ਗਏ, ਠੀਕ ਹੈ। ਫਿਰ ਬਾਈ ਇਲੈਕਸ਼ਨਾਂ ਹੋਈਆਂ ਸੀ ਪੰਜਾਬ ਦੇ ਵਿੱਚ ਤਿੰਨ ਚਾਰ, ਉਹਨਾਂ ਨੇ ਜਿੱਤ ਲਈਆਂ। ਫਿਰ ਵੀਹ ਸੌ ਬਾਈ ਆ ਜਾਂਦੀ ਹੈ ਤੇ ਵੀਹ ਸੌ ਬਾਈ ਦੇ ਵਿੱਚ ਕੀ ਹੁੰਦਾ, ਕਾਂਗਰਸ ਦੀਆਂ ਕਿੰਨੀਆਂ ਰਹਿੰਦੀਆਂ? ਅਠਾਰਾਂ, ਸਾਰੇ ਹੀ ਹਾਰ ਜਾਂਦੇ ਨੇ। ਉਹ ਤੇ ਮਾਝੇ ਵਾਲੇ ਕਾਂਗਰਸ ਪਾਰਟੀ ਦੀ ਇੱਜ਼ਤ ਰੱਖ ਗਏ, ਮਾਲਵੇ ਨੇ ਤੇ ਫੱਟੀ ਪੋਚ ਦਿੱਤੀ। ਰਾਜਾ ਅਮਰਿੰਦਰ ਸਿੰਘ ਵੜਿੰਗ ਗਿੱਦੜਬਾਹਾ ਤੋਂ, ਸੰਦੀਪ ਜਾਖੜ ਅਬੋਹਰ ਤੋਂ, ਜਲੰਧਰ ਤੋਂ ਪ੍ਰਗਟ ਸਿੰਘ, ਰਾਣਾ ਗੁਰਜੀਤ ਪਿਓ ਪੁੱਤ, ਹਰਦੇਵ ਸਿੰਘ ਲਾਡੋ ਸ਼ੇਰੀਆ, ਬਾਕੀ ਮਾਝੇ ਵਾਲੇ, ਬਾਕੀ ਤੁਹਾਡੀ ਸਾਰੀ ਫੱਟੀ ਪੋਚੀ ਗਈ। ਤੇ ਫਿਰ ਜਿਹੜੀਆਂ ਤੁਸੀਂ, ਇਹਦਾ ਮਤਲਬ ਕੀ ਸੀ? ਤੁਸੀਂ ਧੱਕੇ ਨਾਲ ਆਪਣੇ ਸਰਪੰਚ ਬਣਾਏ ਸੀ, ਤੁਸੀਂ ਧੱਕੇ ਨਾਲ ਆਪਣੇ ਕੌਂਸਲਰ ਬਣਾਏ ਸੀ। ਉਸ ਤੋਂ ਪਿੱਛੇ ਚਲੇ ਜਾਂਦੇ ਆ, ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਆਈ, ਬਾਰਾਂ 'ਚ ਅਕਾਲੀ ਦਲ ਦੀ ਸਰਕਾਰ ਸੀ, ਰਿਪੀਟ ਹੋ ਗਈ। ਬਾਰਾਂ ਦੇ ਵਿੱਚ, ਤੇਰਾਂ ਦੇ ਵਿੱਚ ਪੰਚਾਇਤਾਂ ਬਣੀਆਂ, ਠੀਕ ਹੈ, ਅਕਾਲੀ ਦਲ ਦੇ ਸਰਪੰਚ ਚੁਣੇ ਗਏ। ਫਿਰ ਨਗਰ ਨਿਗਮ ਉਹਨਾਂ ਨੇ ਕਰਵਾਈ, ਉਹ ਬਣ ਗਏ ਹੈਗੇ। ਤੇ ਫਿਰ ਸਤਾਰਾਂ ਦੇ ਵਿੱਚ ਕਿਹਦੀ ਸਰਕਾਰ ਬਣ ਗਈ ਹੈਗੀ? ਕੈਪਟਨ ਅਮਰਿੰਦਰ ਸਿੰਘ ਦੀ। ਤੇ ਸਤਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੇ ਐਮ ਐਲ ਏ ਆਏ? ਪੰਦਰਾਂ।
ਜੀ।
ਤੇ ਇਹਦਾ ਫਾਇਦਾ ਕੀ ਹੋਇਆ? ਧੱਕਾ ਹੀ ਕੀਤਾ ਸੀ ਨਾ। ਤੇ ਫਿਰ ਜੇ ਜੇ ਤੁਸੀਂ ਮੈਰਿਟ ਤੇ ਕਰਵਾਏ ਹੁੰਦੇ, ਆਜ਼ਾਦ ਤੌਰ ਤੇ ਸਰਪੰਚ ਜਿੱਤੇ ਹੁੰਦੇ, ਆਜ਼ਾਦ ਤੌਰ ਤੇ ਬਲਾਕ ਸੰਮਤੀ ਮੈਂਬਰ ਬਣੇ ਹੁੰਦੇ, ਲੋਕਾਂ ਦੇ ਹਿਸਾਬ ਦੇ ਨਾਲ ਬਣੇ ਹੁੰਦੇ ਮੇਅਰ, ਲੋਕਾਂ ਦੇ ਹਿਸਾਬ ਨਾਲ ਕੌਂਸਲ ਜਿੱਤੇ ਹੁੰਦੇ, ਤੇ ਤੁਸੀਂ ਸੱਤਾ ਦੇ ਵਿੱਚ ਹੀ ਰਹਿਣੇ।
ਉਹ ਫਤਿਹਗੜ੍ਹ ਸਾਹਿਬ ਦੀ ਇੱਕ ਐਗਜ਼ਾਮਪਲ ਸੁਣਾ ਲੈਂਦੇ ਆਪਾਂ। ਇੱਕ ਐਮ ਐਲ ਏ ਬਾਰੇ ਚਰਚਾ ਕਿ ਉਹਨੇ ਪੈਸੇ ਦੇ ਕੇ ਕੌਂਸਲਰ ਬਣਾਏ ਸੀ, ਫਿਰ ਵਿਧਾਨ ਸਭਾ ਚੋਣ ਆ ਗਈ, ਕਹਿੰਦੇ ਮੈਂ ਤੈਨੂੰ ਕੌਂਸਲਰ ਬਣਾਇਆ। ਕਹਿੰਦੇ ਤੁਸੀਂ ਥੋੜ੍ਹਾ ਕੌਂਸਲਰ ਬਣਾਇਆ, ਮੈਨੂੰ ਵੋਟਾਂ ਨਾਲ ਨਹੀਂ ਤੇ ਬਣਾਇਆ, ਮੈਨੂੰ ਤਾਂ ਨੋਟਾਂ ਨਾਲ ਬਣਾਇਆ, ਮੈਂ ਤੁਹਾਨੂੰ ਨੋਟ ਦਿੱਤੇ ਸੀ, ਹੁਣ ਮੇਰੀ ਮਰਜ਼ੀ ਹੈ ਤੁਹਾਨੂੰ ਮੈਂ ਵੋਟ ਪਾਵਾਂ ਕਿ ਨਾ ਪਵਾਵਾਂ ਨਾ। ਫਿਰ ਇੱਦਾਂ ਹੀ ਹੁੰਦਾ, ਜਿਹੋ ਜਿਹੀ ਤੁਸੀਂ ਫਸਲ ਬੀਜੋਗੇ ਨਾ, ਉਹ ਫਸਲ ਜਿਹੜੀ ਹੈ ਵੱਢਣੀ ਪੈਂਦੀ। ਹੁਣ ਉਸ ਐਮ ਐਲ ਏ ਨੂੰ ਕੋਈ ਪੁੱਛਦਾ ਵੀ ਨਹੀਂ ਹੈਗਾ, ਹਾਰ ਹੀ ਗਿਆ, ਫੱਟੀ ਪੋਚੀ ਗਈ ਹੈਗੀ ਸੀ, ਬੜਾ ਸਾਇਲੈਂਟ ਆ ਹੁਣ, ਇਹ ਚੁੱਪ ਕਰਕੇ ਇਹਨੇ, ਸ਼ਹਿਰ ਵੱਡਾ, ਪਰਿਵਾਰ ਵੱਡਾ ਸੀ। ਹੁਣ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਹੁਣ ਇਹ ਮੁੱਖ ਮੰਤਰੀ bhagwant mann ਸਾਹਿਬ ਨੂੰ ਸਬਕ ਸਿੱਖਣਾ ਚਾਹੀਦਾ ਹੈਗਾ ਵੀ ਜੋ ਪਿਛਲੀਆਂ ਸਰਕਾਰਾਂ ਕਰਦੇ ਤੁਸੀਂ ਵੀ ਉਹਨਾਂ ਰਾਹਾਂ ਤੇ ਚੱਲ ਪਿਓ ਜਨਾਬ। ਜਿਵੇਂ ਲੋਕਾਂ ਨੇ ਬਾਈ ਦੇ ਵਿੱਚ ਤੁਹਾਨੂੰ ਪਿਆਰ ਬਖਸ਼ਿਆ ਤੇ ਤੁਸੀਂ ਲੋਕਾਂ ਦੇ ਹਿਸਾਬ ਨਾਲ ਪੰਚ ਬਣਾ ਦਿੰਦੇ, ਸਰਪੰਚ ਬਣਾ ਦਿੰਦੇ, ਨਗਰ ਨਿਗਮ ਲੋਕਾਂ ਦੇ ਹਿਸਾਬ ਨਾਲ ਬਣਾ ਦਿੰਦੇ। ਤੁਸੀਂ ਧੱਕੇ ਨਾਲ ਅੰਮ੍ਰਿਤਸਰ ਲੈ ਗਏ, ਧੱਕੇ ਨਾਲ ਲੁਧਿਆਣਾ ਲੈ ਗਏ, ਧੱਕੇ ਨਾਲ ਪਟਿਆਲਾ ਲੈ ਗਏ, ਤੇ ਫਿਰ ਤੇਰਾਂ ਦੇ ਵਿੱਚੋਂ ਕਿੰਨੀਆਂ ਆਈਆਂ ਤੁਹਾਨੂੰ? ਤਿੰਨ ਹੀ ਆਈਆਂ। ਇੱਕ ਮੀਤ ਹੇਰ ਜਿੱਤ ਗਿਆ, ਜਿਹੜੀ ਸ਼ਾਨਦਾਰ ਜਿੱਤ ਕਹਿ ਸਕਦੇ ਆ ਬਾਕੀ ਸ਼ਾਨਦਾਰ ਜਿੱਤ ਨਹੀਂ ਹੈਗੀ।
ਜੀ,
ਅਨੰਦਪੁਰ ਸਾਹਿਬ ਮਲਵਿੰਦਰ ਸਿੰਘ ਕੰਗ ਜਿੱਤੇ, ਸ਼ਾਨਦਾਰ ਜਿੱਤ ਨਾਲ ਨਹੀਂ ਜਿੱਤੇ ਹੈਗੇ, ਜੇ ਬੜੀ ਔਖੇ ਜਿੱਤੇ ਨੇ।
ਔਖੀ
ਜੇ ਕਿਤੇ ਉਹ ਵਿਜੇਂਦਰ ਸਿੰਗਲਾ ਨੂੰ ਪਹਿਲਾਂ ਦੇ ਦਿੰਦੇ ਵੀਹ ਦਿਨ ਪਹਿਲਾਂ, ਤੇ ਜਾਂ ਇਹਨਾਂ ਹਲਕਿਆਂ ਦੇ ਕਾਂਗਰਸੀ ਪਾਰਟੀ ਦੇ ਲੀਡਰ ਮਦਦ ਦਿਲੋਂ ਕਰ ਦਿੰਦੇ, ਤੇ aam aadmi party ਇਹ ਵੀ ਹਾਰ ਗਈ ਸੀ। ਹੁਸ਼ਿਆਰਪੁਰ ਦੇ ਵਿੱਚ ਜਾਮਨੀ ਗੋਮਰ ਜੇ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਦੀ ਮਦਦ ਕਰ ਦਿੰਦੇ, ਚਰਨਜੀਤ ਸਿੰਘ ਚੰਨੀ ਗੇੜਾ ਮਾਰ ਲੈਂਦਾ, ਰਾਜਾ ਅਮਰਿੰਦਰ ਸਿੰਘ ਵੜਿੰਗ ਵੇੜਾ ਗੇੜਾ ਮਾਰ ਲੈਂਦਾ, ਪ੍ਰਤਾਪ ਸਿੰਘ ਬਾਜਵਾ ਗੇੜਾ ਮਾਰ ਲੈਂਦਾ, ਜਾਂ ਹੋਰ ਲੀਡਰ ਗੇੜੇ ਮਾਰ ਲੈਂਦੇ, ਤੇ ਜਾਮਨੀ ਗੋਮਰ ਵੀ ਜਿੱਤ ਗਈ। ਤੇ ਡਾਕਟਰ ਰਾਜਕੁਮਾਰ ਚੱਬੇਵਾਲ ਹਾਰ ਜਾਣੇ, ਵੀਹ ਹਜ਼ਾਰ ਵੋਟਾਂ ਦਾ ਸਾਰਾ ਉੱਥੇ ਫਰਕ ਸੀ, ਇੱਥੇ ਪੰਜ ਹਜ਼ਾਰ ਵੋਟਾਂ ਦਾ ਫਰਕ ਹੈਗਾ ਸੀ। ਮਤਲਬ ਜਦੋਂ ਤੁਸੀਂ ਮੈਰਿਟ ਤੇ ਲੋਕਾਂ ਨੂੰ ਦੋਗੇ, ਰਿਜ਼ਲਟ ਉਦੋਂ ਪਤਾ ਲੱਗ। ਹੁਣ ਤੁਸੀਂ ਇਹ ਦੇਖੋ, ਅੱਜ ਇਲਜ਼ਾਮ ਲੱਗ ਗਏ ਨੇ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਵੀ ਇਲਜ਼ਾਮ ਲਗਾ ਦਿੱਤੇ ਨੇ, ਕਿਉਂਕਿ ਸੂਬਾ ਇਲੈਕਸ਼ਨ ਕਮਿਸ਼ਨ ਨੂੰ ਇੰਨਾ ਪਾਵਰਾਂ ਨਹੀਂ ਹੁੰਦੀਆਂ, ਉਹ ਤੇ ਸਰਕਾਰ ਦੇ ਕਹਿਣ ਤੇ ਚੱਲਦਾ। ਇਹ ਨਵੀਂ ਗੱਲ ਨਹੀਂ ਕਿ ਪਹਿਲਾਂ ਵੀ ਹੈ, ਇਹ ਰੀਤ ਹੀ ਬਣ ਚੁੱਕੀ ਹੈ ਪੰਜਾਬ 'ਚ, ਇੰਡੀਆ ਦੇ ਵਿੱਚ ਵੀ। ਜਿਹੜਾ ਭਾਰਤੀ ਚੋਣ ਕਮਿਸ਼ਨ ਅੱਜ ਕੱਲ੍ਹ ਉਹਨਾਂ ਦੇ ਵੀ ਇੱਦਾਂ ਹੀ ਹਾਲ ਹੋ ਗਿਆ, ਉਹਨਾਂ ਵੀ ਅੱਖਾਂ ਹੀ ਬੰਦ ਕਰ ਲਈਆਂ। ਪਰ ਇਹ ਜਿਹੜੀਆਂ aam aadmi party ਨੂੰ ਚਾਹੀਦਾ ਹੈਗਾ ਕਿ ਤੁਸੀਂ ਲੋਕਾਂ ਨੂੰ ਆਪਣੇ ਹਿਸਾਬ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੁਣਨ ਦਿਓ, ਬਲਾਕ ਸੰਮਤੀ ਮੈਂਬਰ ਚੁਣਨ ਦਿਓ, ਫਿਰ ਜਿਹੜਾ ਨਾ ਪਤਾ ਲੱਗਦਾ ਕਿ ਹਾਂ ਤੁਹਾਡੀ ਕਿੰਨੀ ਪਪੂਲੈਰਿਟੀ ਹੈ, ਤੁਸੀਂ ਪਿਛਲੇ ਪੌਣੇ ਚਾਰ ਸਾਲਾਂ ਦੇ ਵਿੱਚ ਕਿੰਨੇ ਵਧੀਆ ਕੰਮ ਕੀਤੇ ਨੇ, ਇਹਨਾਂ ਵੋਟਾਂ 'ਚ ਪਤਾ ਲੱਗਦਾ। ਪਰ ਜਦੋਂ ਤੁਸੀਂ ਮਸ਼ੀਨਰੀ ਦੀ ਦੁਰਵਰਤੋਂ ਕਰੋਗੇ ਫਿਰ ਜਿਹੜਾ ਵਾ ਨੁਕਸਾਨ ਹੋਊਗਾ। ਹੁਣ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਾਰਤੀ ਚੋਣ ਨੂੰ ਸੂਬਾ ਚੋਣ ਕਮਿਸ਼ਨ ਨੂੰ ਜਿਹੜਾ ਵਾ ਉਹ ਸ਼ਿਕਾਇਤ ਦਿੱਤੀ ਸੀ।
ਰੌਲਾ ਕੀ ਹੈ?
ਉਹ ਕਹਿੰਦੇ ਕਿ ਜਿਹੜੀ ਐਨ ਓ ਸੀ ਜਿਹੜੀ ਆ ਉਹ ਜਿਹੜੀ ਆ ਨਹੀਂ ਦਿੱਤੀ ਜਾ ਰਹੀ ਹੈਗੀ।
ਉਹ ਜਿਹੜੀ ਕਹਿੰਦੇ ਕਿ ਦੇਣੀ ਚਾਹੀਦੀ ਹੈਗੀ, ਉਹ ਦੇ ਨਹੀਂ ਰਹੇ ਹੈਗੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਅਰਸ਼ਦੀਪ ਸਿੰਘ ਕਲੇਰ ਹੋਣਾ ਨੇ ਪਹਿਲਾਂ ਕੀ ਕਹਿੰਦੇ ਨੇ, ਉਹ ਇਲਜ਼ਾਮ ਲਗਾਉਂਦੇ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਨੂੰ ਸਥਾਨਕ ਪ੍ਰਸ਼ਾਸਨ ਵੱਲੋਂ ਚੁੱਲ੍ਹਾ ਟੈਕਸ ਅਤੇ ਹੋਰ ਕਲੀਅਰੈਂਸ ਸਰਟੀਫਿਕੇਟ ਜਾਰੀ ਨਾ ਕਰਨ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਸ ਸਥਿਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੂਬਾ ਰਾਜ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਸਾਹਿਬ ਕੋਲ ਕੋਲੋਂ ਨੁਮਾਇੰਦਗੀ ਕੀਤੀ ਗਈ, ਸ਼ਿਕਾਇਤ ਦਿੱਤੀ ਗਈ ਤੇ ਬਾਅਦ ਦੇ ਵਿੱਚ ਇਸੇ ਮਾਮਲੇ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਲਿਜਾਇਆ ਗਿਆ ਤੇ ਹੁਣ ਸੂਬਾ ਚੋਣ ਕਮਿਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਠਾਈ ਗਈ ਮੰਗ ਨੂੰ ਸਵੀਕਾਰ ਕਰ ਲਿਆ ਤੇ ਪਿਛਲੀਆਂ ਸ਼ਰਤਾਂ ਦੀ ਥਾਂ, ਮਤਲਬ ਹੁਣ ਐਨ ਓ ਸੀ ਦੀ ਲੋੜ ਨਹੀਂ, ਚੁੱਲ੍ਹਾ ਟੈਕਸ ਦੀ, ਇੱਕ ਸਿਰਫ ਤੇ ਸਿਰਫ ਇੱਕ ਨਿੱਜੀ ਤੌਰ ਤੇ ਐਫੀਡੇਵਿਟ ਦੇਣਾ ਪਏਗਾ ਤੇ ਤੁਹਾਡੇ ਜਿਹੜੇ ਕਾਗਜ਼ ਆ ਉਹ ਤੁਹਾਡੇ ਜਿਹੜੇ ਨੇ ਜਮ੍ਹਾਂ ਹੋ ਸਕਦੇ। ਇਹ ਇਹਨਾਂ ਨੇ ਪਹਿਲਾਂ ਕਰ ਇਹੋ ਜਿਹੜੇ ਇਲਜ਼ਾਮ ਨੇ ਉਹ ਲਗਾ ਰਹੇ ਨੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ। ਉਹ ਵੀ ਕਹਿ ਰਹੇ ਕਿ ਜਿਹੜੇ ਸਾਡੇ ਜਿਹੜੇ ਵਰਕਰ ਨੇ, ਜਿਨ੍ਹਾਂ ਨੇ ਨੋਮੀਨੇਸ਼ਨ ਕਰਨੀ ਆ, ਜਿਨ੍ਹਾਂ ਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਾ ਵਾ ਜਾਂ ਜਿਨ੍ਹਾਂ ਨੇ ਬਲਾਕ ਸੰਮਤੀ ਮੈਂਬਰ ਬਣਨਾ, ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਵੀ ਇਲਜ਼ਾਮ ਲਗਾ ਰਹੇ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਉਮੀਦਵਾਰਾਂ ਨੂੰ ਐਨ ਓ ਸੀ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ। ਉਹਨਾਂ ਦੋਸ਼ ਲਗਾਏ ਨੇ। ਉਹਨਾਂ ਨੇ ਮੁੱਖ ਚੋਣ ਕਮਿਸ਼ਨਰ ਜਿਹੜੇ ਰਾਜ ਕਮਲ ਚੌਧਰੀ ਨੇ, ਪੰਜਾਬ ਤੋਂ ਹੀ ਰਿਟਾਇਰਡ I S officer ਨੇ, ਉਹਨਾਂ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਹੈਗਾ ਜਿਹਦੇ 'ਚ ਕਿਹਾ ਕਿ ਨਾ ਤੇ ਇਤਰਾ ਇਤਰਾਜ਼ ਨਾਲ ਹੋਣ ਸੰਬੰਧੀ ਐਨ ਓ ਸੀ ਜਿਹਨੂੰ ਕਹਿੰਦੇ ਉਹ ਵੀ ਨਹੀਂ ਦਿੱਤੇ ਜਾ ਰਹੇ ਨੇ ਤੇ ਚੁੱਲ੍ਹਾ ਟੈਕਸ ਵੀ ਜਿਹੜਾ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਉਹਨਾਂ ਕਿਹਾ ਕਿ ਇਹ ਦੇਰੀ ਜਾਣਬੁੱਝ ਕੇ ਕੀਤੀ ਜਾ ਰਹੀ ਹੈ ਤੇ ਇਨਕਾਰ ਕੀਤਾ ਜਾ ਰਿਹਾ ਤਾਂ ਜੋ ਸਾਡੇ ਜਿਹੜੇ ਉਮੀਦਵਾਰ ਆ ਉਹ ਨਾਮਜ਼ਦਗੀਆਂ ਪੱਤਰ ਦਾਖਲ ਨਾ ਕਰ ਸਕਣ।
ਜੀ
ਇਹ ਕਾਂਗਰਸ ਪਾਰਟੀ ਵੇਲੇ ਵੀ ਹੁੰਦਾ ਸੀ। ਫਿਰੋਜ਼ਪੁਰ ਦੇ ਵਿੱਚ ਇੱਕ ਕਾਂਗਰਸ ਪਾਰਟੀ ਨੇ ਕੀ ਕੀਤਾ ਹੈਗਾ ਕਿ ਪੰਜ ਵਜੇ ਤੱਕ ਸਮਾਂ ਹੁੰਦਾ, ਉਹਨੇ ਇੰਨੀ ਚਲਾਕੀ ਕੀਤੀ ਸੀ ਕਾਂਗਰਸ ਪਾਰਟੀ ਦੇ ਇੱਕ ਐਮ ਐਲ ਏ ਨੇ, ਉਹਨੇ ਆਪਣੇ ਹੀ ਜਿਹੜੇ ਵਰਕਰ ਨਾ ਸੱਤ ਅੱਠ ਸੌ ਬੰਦਾ ਆਪਣੇ ਕਾਂਗਰਸੀਆਂ ਦੀ ਲੰਮੀ ਲਾਈਨ ਲਾ ਦਿੱਤੀ ਹੈਗੀ। ਸਵੇਰੇ ਹਨੇਰੇ ਕਹਿ ਤਾ ਕਿ ਚਾਹ ਤੁਹਾਨੂੰ ਉੱਥੇ ਪਹੁੰਚ ਜੂਗੀ, ਅੱਖਾਂ ਚੋਂ ਗੇੜ ਵੀ ਨਾ ਕਰਿਓ, ਕੁਰਲੀ ਵੀ ਨਾ ਕਰਿਓ, ਦਾਤਣ ਨਾ ਕਰਿਓ, ਬਰਸ਼ ਨਾ ਕਰਿਓ, ਠੀਕ ਹੈ।
ਬਾਕੀ ਤਾਂ ਨੰਬਰ ਹੀ ਨਹੀਂ ਆਇਆ।
ਉਹ ਲੱਗੇ ਰਹੇ। ਜਦੋਂ ਤੁਸੀਂ ਆਪਣਾ ਅੱਠ ਸੌ ਬੰਦਾ ਲਾ ਦੋਗੇ ਤੇ ਫਿਰ ਅੱਗੇ ਜਾ ਕੇ ਵਿਚਾਰੇ ਕਈਆਂ ਨੂੰ ਕੀ ਪਤਾ, ਇਹੋ ਜਿਹੀਆਂ ਜਿਹੜੀਆਂ ਸਿਆਸੀ ਚਲਾਕੀਆਂ ਹੁੰਦੀਆਂ ਨਾ ਉਹ ਬੰਦੇ ਨੂੰ ਮਰਵਾ ਵੀ ਦਿੰਦੀਆਂ ਹੈਗੀਆਂ।
ਹਾਂ ਜੀ।
ਫੱਟੀ ਪੋਚੀ ਗਈ, ਲੱਭਾ ਨਹੀਂ ਹੈਗਾ। ਹੁਣ ਇਹੋ ਜਿਹੀਆਂ ਜਿਹੜੀਆਂ ਇਹ ਜਿਹੜੇ ਸਿਆਸੀ ਕਰਤੂਤਾਂ ਕਹਿੰਦੇ ਇਹਨਾਂ ਨੂੰ, ਇਹ ਨਹੀਂ ਕਰਨੀਆਂ ਚਾਹੀਦੀਆਂ ਤੁਸੀਂ। ਔਰ ਇਹ ਐਮ ਐਲ ਏਜ਼ ਨੂੰ ਵੀ ਚਾਹੀਦਾ ਗਾ aam aadmi party, ਇਹ ਇਹ ਨਹੀਂ ਮੁੱਖ ਮੰਤਰੀ bhagwant mann ਨੇ ਕਹਿ ਤਾ ਹੋਊਗਾ ਜਾਂ ਹੋਰ ਨੇ ਕਹਿ ਤਾ, ਇਹ ਐਮ ਐਲ ਏ ਆਪਣੇ ਪੱਧਰ ਤੇ ਵੀ ਕਰਦੇ, ਉਹ ਐਸ ਡੀ ਐਮ ਨੂੰ ਕਹਿ ਦਿੰਦੇ ਨੇ, ਬੀ ਡੀ ਪੀ ਨੂੰ ਕਹਿ ਦਿੰਦੇ ਨੇ, ਤਹਿਸੀਲਦਾਰ ਨੂੰ ਕਹਿ ਦਿੰਦੇ। ਪਰ ਕਈ aam aadmi party ਦੇ ਐਮ ਐਲ ਏ ਬਹੁਤ ਚੰਗੇ ਨੇ, ਉਹ ਦੁਬਾਰਾ ਜਿੱਤਣਗੇ, ਮੈਨੂੰ ਵਿਸ਼ਵਾਸ ਆ ਉਹ ਦੁਬਾਰਾ ਜਿੱਤਣਗੇ। ਉਹਨਾਂ ਨੇ ਪੰਚਾਇਤ ਉਹਨਾਂ ਜੋ ਪੰਚਾਇਤੀ ਵੋਟਾਂ ਪਈਆਂ ਉਹਨਾਂ ਦੇ ਹਲਕਿਆਂ 'ਚ ਰੌਲਾ ਨਹੀਂ ਪਿਆ ਗਾ। ਇਹਦਾ ਮਤਲਬ ਉਹਨਾਂ ਨੇ ਮੈਰਿਟ 'ਤੇ ਕਿਹਾ ਵੀ ਜਿਹੜਾ ਜਿੱਤ ਕੇ ਆ ਜੇ ਮੇਰਾ ਉਹੀ ਸਰਪੰਚ ਆ। ਜਾਂ ਕਈਆਂ ਨੇ ਕੀ ਕੀਤਾ ਹੈਗਾ ਕਿ ਤੇਰੇ ਕੋਲ ਵੀ ਚਾਰ ਛਿੱਲੜ ਲੈ ਲਏ, ਉਹਦੇ ਕੋਲ ਵੀ ਚਾਰ ਛਿੱਲੜ ਲੈ ਲਏ, ਮੇਰੇ ਕੋਲ ਵੀ ਲੈ ਲਏ, ਹੈਂ, ਤੇ ਫਿਰ ਕਹਿ ਦਿੱਤਾ ਜੀ ਭਈ ਮੇਰੇ ਵਾਸਤੇ ਤੁਸੀਂ ਸਾਰੇ ਸਾਂਝ, ਜਿਹੜਾ ਜਿੱਤ ਕੇ ਆ ਜਾਊਗਾ ਮੇਰਾ ਉਹੀ ਸਰਪੰਚ ਹੈ। ਇਹ ਪੰਜਾਬ 'ਚ ਇਹ ਵੀ ਬੜਾ ਕਰਦੇ, ਉਹ ਜਾਣ ਕੇ ਪਹਿਲਾਂ ਨਾ ਸਰਪੰਚੀ ਧੌਣ 'ਚ ਕਿੱਲਾ ਅੜਿਆ ਹੁੰਦਾ ਕਿ ਮੈਂ ਪਿੰਡ ਦਾ ਸਰਪੰਚ ਬਣਨਾ ਹੈਗਾ। ਉਹ ਫਿਰ ਪੈਸੇ ਦਿੰਦੇ ਨੇ ਐਮ ਐਲ ਏਜ਼ ਨੂੰ, ਪਹਿਲਾਂ ਵੀ ਤੇ ਹੁਣ ਵੀ ਚੱਲਦੇ ਨੇ। ਜਿਹੜਾ ਕਹੂਗਾ ਨਹੀਂ ਚੱਲਦੇ ਹੈਗੇ, ਉਹ ਸਹੁੰ ਵੀ ਖਾ ਸਕਦਾ ਹੈਗਾ, ਉਹ ਆਪਣਾ ਪੋਲੀਗ੍ਰਾਫ ਟੈਸਟ ਵੀ ਕਰਾ ਸਕਦਾ। ਹਾਂ, ਕਈ ਕਈ ਨਹੀਂ ਲੈਂਦੇ, ਕਈ ਲੈ ਲੈਂਦੇ ਹੈਗੇ ਨੇ। ਅਕਾਲੀਆਂ ਵੇਲੇ ਵੀ ਚੱਲਦੇ, ਕਾਂਗਰਸੀਆਂ ਵੇਲੇ ਵੀ ਚੱਲਦਾ, ਇਹਨਾਂ 'ਚ ਵੀ ਥੋੜ੍ਹਾ ਬਹੁਤਾ ਚੱਲਦਾ ਹੋਊਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉਹ ਫਿਰ ਕੀ ਹੈ ਕਿ ਸਾਰੇ ਕੋਲ ਲੈ ਲੈਂਦੇ ਮੋਟੇ ਛਿੱਲੜ, ਫਿਰ ਆਪਸ ਵਿੱਚ ਲੜਦੇ ਨੇ। ਫਿਰ ਉਹ ਐਮ ਐਲ ਏ ਬੜਾ ਉਹ ਉਹ ਇੱਕ ਕਹਾਣੀ ਨਹੀਂ ਹੈਗੀ ਬਾਂਦਰ ਤੇ ਕਿਹੜੀ ਵਾਲੀ ਹੈਗੀ ਜਦੋਂ ਰੋਟੀ ਵੰਡਦੇ ਹੈਗੇ ਨੇ, ਹਾਂ ਹਨਾ, ਫਿਰ ਉੱਦਾਂ ਦੇ ਰੂ ਗੱਲ ਆ ਜਾਂਦੀ ਸਾਹਮਣੇ ਹੈਗੇ ਨਾ, ਤੇ ਉਹ ਉਹਦੇ ਹਿੱਸੇ ਦੀ ਵੀ ਖਾ ਲੈਂਦੇ।
ਬੰਦ ਤੇ ਬਿੱਲੀ ਲੜਾਈ।
ਹੁਣ ਇਹ ਅਗਰ ਅੱਜ aam aadmi party ਦੇ ਐਮ ਐਲ ਏ ਜਿਹੜੇ ਚੰਗੇ ਨੇ, ਜਿਨ੍ਹਾਂ ਨੇ ਦੁਬਾਰਾ ਸਿਆਸਤ ਕਰਨੀ, ਦੁਬਾਰਾ ਜਿੱਤਣਾ ਹੈਗਾ, ਉਹ ਸਹਿਣ ਕੇ ਅਫਸਰਾਂ ਨੂੰ ਕਹਿਣ ਚੁੱਲ੍ਹਾ ਟੈਕਸ ਉਹ ਬਲਾਕ ਅਫਸਰ ਚੋਂ ਬੀ ਡੀ ਪੀ ਓ ਦਫ਼ਤਰੋਂ ਮਿਲਦਾ ਹੈਗਾ ਵੀ ਜਿਹੜਾ ਵੀ ਆਵੇ ਜੀ ਉਹਨੂੰ ਮੈਰਿਟ ਤੇ ਚੁੱਲ੍ਹਾ ਟੈਕਸ ਦਿਓ, ਐਨ ਓ ਸੀ ਜਾਰੀ ਕਰੋ, ਪਤਾ ਲੱਗੇ ਫਿਰ ਕੀ ਵਿਕਦੀ ਹੈਗੀ ਆ। ਔਰ ਜੇ ਇਹਨਾਂ ਨੇ ਧੱਕਾ ਕੀਤਾ ਸਰਕਾਰ ਨੇ, ਤੇ ਜ਼ਰੂਰੀ ਨਹੀਂ ਹੈ ਕਿ ਇਹ ਜਿਹੜੇ ਅੱਜ ਬਲਾਕ ਸੰਮਤੀ ਮੈਂਬਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ, ਤੁਹਾਨੂੰ ਬਾਅਦ ਚ ਸਤਾਈ ਦੇ ਵਿੱਚ ਵੋਟਾਂ ਪੈਣਗੀਆਂ।
ਕੀ ਵੱਡਾ ਕਾਰਨ ਇਹ ਵੀ ਹੈ ਕਿ ਜਿਹੜਾ ਅਖੀਰਲੇ ਸਾਲ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੁੰਦੀਆਂ ਨੇ, ਇੱਕ ਵਿਧਾਇਕ ਵਾਸਤੇ ਉਹ ਵੀ ਚੈਲੰਜ ਹੁੰਦਾ ਹੈ। ਜੇ ਤੇ ਹਾਰ ਗਏ ਪਾਰਟੀ ਛਿੱਤਰ ਮਾਰੂਗੀ, ਜੇ ਧੱਕੇ ਨਾਲ ਜਿੱਤ ਗਏ ਫਿਰ ਸਤਾਈ ਦੇ ਵਿੱਚ ਲੋਕ ਛਿੱਤਰ ਮਾਰਨਗੇ।
ਇਹ ਤਾਂ ਪਹਿਲਾਂ ਵੀ ਪਏ, ਅਕਾਲੀਆਂ ਨੂੰ ਵੀ ਪਏ ਤੇ ਕਾਂਗਰਸੀਆਂ ਨੂੰ ਵੀ ਪਏ, ਇਹ ਇਹਨਾਂ ਦੀ ਨਹੀਂ, ਕਈ ਨਹੀਂ, ਕਈ ਜਵਾਨ ਜਿੱਤੇ ਹੈਗੇ ਨੇ।
ਫਿਰ ਫਿਰ ਵਿਧਾਇਕ ਕੀ ਕਰਨ? ਜੀ
ਤੁਸੀਂ ਦੇਖੋ ਪਿੰਡਾਂ ਦੇ ਵਿੱਚ ਤੁਸੀਂ ਕੀ ਲੈਣਾ ਹੈਗਾ, ਪਰ ਇਹ ਜਾਣ ਕੇ ਧੜੇ ਪਾਲਦੇ ਨਾ, ਜਿੰਨੇ ਧੜੇ ਹੋਣਗੇ ਪਿੰਡਾਂ ਦੇ ਵਿੱਚ ਓਨਾ ਇਹਨਾਂ ਨੂੰ ਫਾਇਦਾ ਹੋਊਗਾ, ਪਰ ਐਂਡ ਹਾਰ। ਔਰ ਕਈ ਕਾਂਗਰਸੀਆਂ ਦੀ ਪਿਛਲੇ ਗੱਲ ਕਰਕੇ ਉਹ ਗੱਲ ਕਹਿੰਦੇ ਸਾਨੂੰ ਮਰਵਾਉਂਦੇ ਸਰਪੰਚ ਆ, ਕਿਉਂਕਿ ਸਰਪੰਚਾਂ ਕਮਜ਼ੋਰ ਕੜੀ ਹੁੰਦੇ ਨੇ, ਕੌਂਸਲਰ ਕਮਜ਼ੋਰ ਕੜੀ ਹੁੰਦੇ ਨੇ। ਮੰਨ ਲਓ ਜਿੱਦਾਂ ਅਠਾਰਾਂ ਦੇ ਵਿੱਚ ਜਿਹੜੇ ਕਾਂਗਰਸ ਵੇਲੇ ਸਰਪੰਚ ਬਣੇ ਸੀ ਨਾ, ਤੇ ਇਸ ਸਰਕਾਰ ਨੇ ਸਾਲ ਲੇਟ ਕਰਵਾਈਆਂ ਵੋਟਾਂ, ਇਹਨਾਂ ਤੇਈ ਦੇ ਵਿੱਚ ਪਈਆਂ, ਉਹ ਫਿਰ ਸਾਰੇ ਡਰਦੇ ਮਾਰੇ ਇਹਨਾਂ ਕੋਲ ਆ ਗਏ ਸੀ।
ਜੀ,
ਕਿਉਂ ਆ ਗਏ ਸੀ? ਕਿਉਂਕਿ ਇਹਨਾਂ ਨੂੰ ਸਰਪੰਚਾਂ ਕੋਲ ਪੰਦਰਾਂ ਰਜਿਸਟਰ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਕੁਝ ਘਾਲੇ ਮਾਲੇ ਹੋਏ ਹੁੰਦੇ ਨੇ, ਜਾਂ ਤੇ ਚੈੱਕ ਕਰਕੇ ਲੈਣ, ਠੀਕ ਆ। ਉਹ ਗ੍ਰਾਮ ਸਕੱਤਰ ਤੇ ਗ੍ਰਾਮ ਸੇਵਕ ਤੇ ਪੰਚਾਇਤ ਸਕੱਤਰ ਉਹਨਾਂ ਫਸਾ ਦਿੰਦੇ, ਉਹ ਫਿਰ ਡਰਦੇ ਮਾਰੇ ਜਿਹਦੀ ਸੱਤਾ ਹੁੰਦੀ ਉਹਦੇ ਨਾਲ ਝੁੱਕ ਜਾਂਦੇ। ਜਿੱਦਾਂ ਹੁਣ ਵੀਹ ਸੌ ਤੇਈ ਦੇ ਵਿੱਚ ਸਰਪੰਚ ਬਣੇ, ਅੱਗੇ ਜਾ ਕੇ ਵੀਹ ਸੌ ਅਠਾਈ 'ਚ ਬਣੇ, ਉਦੋਂ ਨੂੰ ਸਤਾਈ 'ਚ ਕਿਹਦੀ ਸਰਕਾਰ ਆਉਣੀ ਹੈ, ਫਿਰ ਸਾਰੇ ਸਰਪੰਚ ਉਹਨਾਂ ਦੇ ਹੋ ਜਾਣਗੇ।
ਉਹਨਾਂ ਦੇ ਹੋ ਜਾਣਗੇ।
ਇਹਦਾ ਮਤਲਬ ਤੁਹਾਡੇ ਤੇ ਨਹੀਂ ਹੈਗੇ। ਹੁਣ ਇਹੋ ਹੀ ਕੌਂਸਲਰ ਜਿਹੜੇ ਕਾਂਗਰਸ ਵੇਲੇ ਸੀ, ਜਿੱਦਾਂ ਅੰਮ੍ਰਿਤਸਰ ਦੀ ਐਗਜ਼ਾਮਪਲ ਹੈ, ਕਾਂਗਰਸੀਆਂ ਦਾ ਮੇਅਰ ਸੀ, ਉਹ ਝਾੜੂ ਵਾਲਿਆਂ ਦੇ ਵਿੱਚ ਸ਼ਾਮਲ ਹੋ ਗਿਆ।
ਬਸ ਪੱਗਾਂ ਦੇ ਰੰਗ ਹੀ ਚੇਂਜ ਹੁੰਦੇ ਨੇ
ਹਾਂ, ਪੱਗਾਂ ਦੇ ਰੰਗ ਚੇਂਜ ਨਾਲ ਪੈਸਾ ਵੀ ਹੈਗਾ ਨਾ, ਪੈ ਰੰਗ ਚੇਂਜ ਕਰਾਉਣ ਤੇ ਲਲਾਰੀਏ ਕੋਲ ਜਾਣਾ ਪੈਂਦਾ ਹੈਗਾ ਨਾ, ਤੇ ਫਿਰ ਉਹ ਪੈਸੇ ਦੇ ਸਾਰਾ ਬੜਾ ਸਿਸਟਮ ਹੈਗਾ ਨਾ।
ਜੀ।
ਹੁਣ ਇਸ ਕਰਕੇ ਇਸ ਸਰਕਾਰ ਤੋਂ ਥੋੜ੍ਹੀ ਬਹੁਤੀ ਆਸ ਹੈ, ਜਾਂ ਇਹਨਾਂ ਦੇ ਐਮ ਐਲ ਏਜ਼ ਤੋਂ ਆਸ ਹੈ ਕਿ ਤੁਸੀਂ ਮੈਰਿਟ 'ਤੇ ਇਲੈਕਸ਼ਨ ਕਰਵਾਓ, ਤੁਹਾਨੂੰ ਸਤਾਈ ਦੇ ਵਿੱਚ ਫਾਇਦਾ ਹੋਊਗਾ। ਤੇ ਜੇ ਉਹ ਕੰਮ ਜਿੱਦਾਂ ਪਿਛਲੀਆਂ ਸਰਕਾਰਾਂ ਕਰਦੇ ਆ ਵੀ ਧੱਕੇ ਦੇ ਨਾਲ ਹੀ ਅਸੀਂ ਐਮਸੀ ਬਣਾਉਣੇ ਨੇ, ਧੱਕੇ ਦੇ ਨਾਲ ਸਰਪੰਚ ਬਣਾਉਣੇ, ਧੱਕੇ ਦੇ ਨਾਲ ਜਿਹੜੀਆਂ ਜਿਮਨੀ ਚੋਣਾਂ ਜਿੱਤਣੀਆਂ, ਉਹ ਅਕਾਲੀ ਵੀ ਜਿੱਤਦੇ ਰਹੇ, ਉਹ ਕਾਂਗਰਸੀ ਵੀ ਜਿੱਤੇ, ਉਹ ਤੁਸੀਂ ਵੀ ਜਿੱਤ ਰਹੇ ਹੋ।
ਜੀ
ਪਰ ਅਸਲੀ ਜਿਹੜਾ ਇਮਤਿਹਾਨ ਆ ਉਹ ਸਤਾਈ ਚ ਪਤਾ ਲੱਗੂਗਾ।
ਜੀ
ਪਿੱਛੇ ਜੇ ਮੁੱਖ ਮੰਤਰੀ bhagwant mann ਸਾਹਿਬ ਦੀ ਮੈਂ ਪ੍ਰੈਸ ਕਾਨਫਰੰਸ ਸੁਣ ਰਿਹਾ, ਕਿਸੇ ਜਰਨਲਿਸਟ ਸਾਥੀ ਨੇ ਚੂਸ ਕਿਹਾ ਕਿ ਤੁਹਾਡਾ ਇਹ ਜਿਹੜਾ ਸੈਮੀਫਾਈਨਲ ਸਮਝ ਲਈਏ ਮੈਚ, ਉਹ ਬੜਾ ਮੁੱਖ ਮੰਤਰੀ bhagwant mann ਸਾਹਿਬ ਨੇ ਜਵਾਬ ਦਿੱਤਾ। ਆਪਾਂ ਮੀਡੀਆ ਦੇ ਵਿੱਚ ਵੀ ਨਾ ਇੱਕ ਇਲੈਕਸ਼ਨ ਨੂੰ ਸੈਮੀਫਾਈਨਲ ਕਹਿ ਦਿੰਦੇ ਨੇ,
ਹੂੰ
ਮਤਲਬ ਅਸੀਂ ਵੀ ਤਾਂ ਚਮਚਾ ਚਮਚਾਗਿਰੀ ਕਰਦੇ ਨਾ ਸਰਕਾਰ ਦੀ। ਵੱਡੇ ਵੱਡੇ ਚੈਨਲ, ਸੈਟੇਲਾਈਟ ਚੈਨਲ, ਇੱਕ ਇਲੈਕਸ਼ਨ ਸੈਮੀਫਾਈਨਲ, ਪਿੱਛੇ ਜੇ ਚਾਰ ਇਲੈਕਸ਼ਨ ਹੋਈਆਂ ਸੀ ਨਾ ਬਾਈ ਇਲੈਕਸ਼ਨ, ਉਹਨੂੰ ਸੈਮੀਫਾਈਨਲ ਬਣਾ ਦਿੱਤਾ ਹੈ।
ਜੀ,
ਫਿਰ ਤਰਨਤਾਰਨ ਵਾਲੀ ਨੂੰ ਸੈਮੀਫਾਈਨਲ ਬਣਾ ਦਿੱਤਾ,
ਤੇ ਪਾਰਲੀਮੈਂਟ ਵਾਲੀ ਕੀ ਸਰ ਫਿਰ?
ਉਹ ਵਰਲਡ ਕੱਪ। ਤੇ ਫਿਰ ਆ ਜਿਹੜਾ ਹੁਣ ਬਲਾਕ ਸੰਮਤੀ ਜ਼ਿਲ੍ਹਾ, ਇਹਨੂੰ ਵੀ ਸੈਮੀਫਾਈਨਲ ਬਣਾਈ ਜਾ ਰਹੇ ਹੈਗੇ ਨੇ। ਇਹ ਕੋਈ ਸੈਮੀਫਾਈਨਲ ਦਾ ਸਿਆਸਤ ਦੇ ਵਿੱਚ ਸਿਰਫ ਨੈਸ਼ਨਲ ਲੈਵਲ ਤੇ ਪਾਰਲੀਮੈਂਟ ਫਾਈਨਲ ਮੈਚ ਆ, ਤੇ ਸੂਬੇ ਦੀ ਗੱਲ ਕੀਤੀ ਜਾਵੇ ਤੇ ਅਸੈਂਬਲੀ ਹੀ ਫਾਈਨਲ ਮੈਚ ਹੁੰਦਾ।
ਨਹੀਂ,
ਇੱਥੇ ਕੋਈ ਪ੍ਰੀ ਕੁਆਟਰ, ਕੋਈ ਕੁਆਟਰ, ਕੋਈ ਸੈਮੀਫਾਈਨਲ, ਕੋਈ ਬ੍ਰੈਕਟ ਨਹੀਂ ਹੈਗਾ, ਕੋਈ ਕੋਈ ਲੀਗ ਨਹੀਂ ਹੈ, ਕੋਈ ਨੌਕਆਊਟ ਨਹੀਂ ਹੈ, ਕੋਈ ਵਾਕਆਊਟ ਨਹੀਂ ਹੈ।
ਕੋਈ ਲੀਗ ਮੈਚ ਨਹੀਂ ਹੈਗਾ।
ਇੱਕੋ ਹੀ ਫਾਈਨਲ ਆ, ਉਹ ਹੈਗਾ ਵਿਧਾਨ ਸਭਾ ਤੇ ਲੋਕ ਸਭਾ। ਉਦੋਂ ਹੀ ਪਤਾ ਲੱਗਦਾ ਹੈਗਾ ਕਿ ਕੌਣ ਕਿੰਨੇ ਪਾਣੀ ਦੇ ਵਿੱਚ ਆ।